ਸਾਡੇ ਸਿਰਾਂ ਤੇ ਮਗਦੇ ਸੂਰਜ, ਜ਼ਿੰਦਗੀ ਵਿੱਚ ਹਨੇਰੇ ਕਿਉਂ? ਸਾਡੇ ਦਰਾਂ ਤੋਂ ਆ ਕੇ ਮੁੜਦੇ ਸੁੱਖਾਂ ਦੇ ਸੁਰਖ ਸਵੇਰੇ ਕਿਉਂ? ਭੁੱਖਿਆਂ ਕੋਲੋਂ ਮਨੌਤ ਕਰਾਉਂਦੇ, ਭੁੱਖਿਆਂ ਕੋਲੋਂ ਮਨੌਤ ਕਰਾਉਂਦੇ, ਸਾਡੇ ਬਣ ਕੇ ਭੂਤ ਜਠੇਰੇ ਕਿਉਂ? ਕੰਮੀਆਂ ਦੇ ਘਰ ਘੁੱਪ ਹਨੇਰੇ, ਪਖੰਡੀਆਂ ਦੇ ਚਮਕਣ ਡੇਰੇ ਕਿਉਂ? ਸਾਡੇ ਹੀ ਆ ਕੇ ਦੁੱਧੋਂ ਭੱਜਦੇ, ਸਾਡੇ ਹੀ ਆ ਕੇ ਦੁੱਧੋਂ ਭੱਜਦੇ, ਲੇਖਾਂ ਦੇ ਸੱਜਰ ਲਵੇਰੇ ਕਿਉਂ? ਜਾਣਕਾਰੀ ਲਈ ਦੱਸ ਦੇ ਰੱਬਾ, ਗੁਰਬਤ ਨੇ ਪਾਏ ਘੇਰੇ ਕਿਉਂ? ਦੁੱਖ ਲਿਹਾਜੀ ਗੂੜ੍ਹੇ ਬਣ ਗਏ, ਦੁੱਖ ਲਿਹਾਜੀ ਗੂੜ੍ਹੇ ਬਣ ਗਏ, ਬੁੱਲ੍ਹ ਖੁਸ਼ੀਆਂ ਨੇ ਟੇਰੇ ਕਿਉਂ? ਸਾਰੀ ਦੁਨੀਆ ਰੰਗੀ ਵਸਦੀ, ਸਾਡੇ ਹੀ ਦਰਦ ਘਨੇਰੇ ਕਿਉਂ? ਮਿਹਨਤਾਨਾ ਨਾ ਪੂਰਾ ਦੇਵੇ, ਮਿਹਨਤਾਨਾ ਨਾ ਪੂਰਾ ਦੇਵੇ, ਦੁਨੀਆ ਦੇ ਦੇ ਦੋਗਲੇ ਚਿਹਰੇ ਕਿਉਂ? ਕੁਲਵਿੰਦਰਾ ਕੰਮੀਆਂ ਦੇ ਵਿਹੜੇ, ਹਾਏ ਬੀਜ ਦੁੱਖਾਂ ਦੇ ਕੇਰੇ ਕਿਉਂ? ਬੀਜ ਦੁੱਖਾਂ ਦੇ ਕੇਰੇ ਕਿਉਂ?